ਬਾਈ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਆਪਣੇ ਚੈਨਲ ਨੂੰ ਬਹੁਤ ਵਧੀਆ ਹੁੰਗਾਰਾ ਦਿੰਦੇ ਹੋ ਤੇ ਬਹੁਤ ਆਪਣੀਆਂ ਵੀਡੀਓ ਲਾਈਕ ਕਰਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਇੱਕ ਆਪਾਂ ਵੀਡੀਓ ਬਣਾਉਣੀ ਆ। ਵੀਡੀਓ ਹੈਗੀ ਆ ਜਿਵੇਂ ਆਲੂ ਬੁਖਾਰੇ ਵਾਲੀ ਖੇਡ ਕੀ ਆ, ਆਲੂ ਬੁਖਾਰਾ ਵੀ ਕਿਵੇਂ ਲੱਗਦਾ, ਕਦੋਂ ਲਾਈਦਾ ਕਬੂਤਰਾਂ ਨੂੰ, ਹਨਾ। ਇਹਦੇ ਬਾਰੇ ਆਪਾਂ ਤੁਹਾਨੂੰ ਦੱਸਣਾ ਸਾਰਾ, ਆਲੂ ਬੁਖਾਰੇ ਵਾਲੀ ਗੇਮ ਬਾਰੇ। ਤੇ ਪਹਿਲਾਂ ਸਾਰੇ ਜਾਣੇ ਸਾਰੀ ਵੀਡੀਓ ਦੇਖ ਲਿਓ। ਵੀਡੀਓ ਦੇਖ ਕੇ ਜੇ ਤੁਹਾਨੂੰ ਚੰਗੀ ਲੱਗੀ, ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਆਪਣੇ ਚੈਨਲ ਨੂੰ, ਤੇ ਸ਼ੇਅਰ ਕਰ ਦਿਆ ਕਰੋ, ਨਾਲੇ ਸ਼ੇਅਰ ਤੇ ਲਾਈਕ ਕਰ ਦਿਆ ਕਰੋ, ਠੀਕ ਆ। ਨਾਲੇ ਨੋਟੀਫਿਕੇਸ਼ਨ ਵਾਲੀ ਘੰਟੀ ਜਿਹੜੀ ਆ ਔਨ ਕਰ ਦਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੁਣ। ਤੇ ਜਿਹੜੀ ਅੱਜ ਆਪਾਂ ਗੱਲ ਕਰਨੀ ਆ ਆਲੂ ਬੁਖਾਰੇ ਤੇ। ਆਲੂ ਬੁਖਾਰਾ ਬਾਈ ਜੀ, ਆਲੂ ਬੁਖਾਰਾ ਜਿਹੜਾ ਬਹੁਤ ਹੀ ਵਧੀਆ ਆਲੂ ਬੁਖਾਰਾ ਕਬੂਤਰਾਂ ਖਾਤਰ ਵੀ, ਇਹ ਇੱਥੋਂ ਤੱਕ ਕਿ ਬੰਦਿਆਂ ਖਾਤਰ ਵੀ ਬਹੁਤ ਵਧੀਆ ਹੁੰਦਾ ਇਹ ਜਿਹੜਾ ਆਲੂ ਬੁਖਾਰੇ ਦਾ ਪਾਣੀ ਆ। ਜਦੋਂ ਆਲੂ ਬੁਖਾਰਾ ਆਪਾਂ ਕਬੂਤਰ ਨੂੰ ਦਿੰਨੇ ਆ, ਇਹ ਬਾਈ ਜੀ ਕੰਮ ਕੀ ਕਰਦਾ ਆਲੂ ਬੁਖਾਰਾ? ਮੇਨ ਆ ਜਿਹੜੀਆਂ ਦੋ ਗੱਲਾਂ ਕਰਦਾ ਇਹ। ਇਹ ਕੀ ਕਰਦਾ, ਜਦੋਂ ਆਪਾਂ ਆਲੂ ਬੁਖਾਰਾ ਦੇ ਦਿੰਦੇ ਆ ਕਬੂਤਰ ਨੂੰ, ਤੁਹਾਨੂੰ ਦੱਸਦਾ ਮੈਂ ਡਿਟੇਲ 'ਚ, ਪਹਿਲਾਂ ਮਾੜਾ ਜਿਹਾ ਤੁਹਾਨੂੰ ਸ਼ਾਰਟਕਟ ਜਿਹਾ ਦੱਸਦਾ। ਜਦੋਂ ਆਲੂ ਬੁਖਾਰਾ ਕਬੂਤਰ ਨੂੰ ਦਿੰਦੇ ਆ, ਪਹਿਲੀ ਗੱਲ ਤਾਂ ਇਹ ਕਬੂਤਰ ਦਾ ਜਿਹੜਾ ਲੀਵਰ ਆ, ਲੀਵਰ ਨੂੰ ਪੂਰਾ ਸਟਰੋਂਗ ਕਰ ਦਿੰਦਾ ਜੀ ਇਹ। ਜਿਹੜਾ ਕੋਈ ਵੀ 19 21 ਜਾਂ ਹੋਰ ਮਾੜਾ ਮੋਟਾ ਕੋਈ ਡੈਮੇਜ ਹੋਇਆ ਹੁੰਦਾ, ਇਹ ਉਦੋਂ ਹੀ ਬਹੁਤ ਸਟਰੋਂਗ ਕਰ ਦਿੰਦਾ। ਨੰਬਰ 2 ਤੇ ਇਹ ਭੁੱਖ ਨਹੀਂ ਲੱਗਣ ਦਿੰਦਾ ਕਬੂਤਰ ਨੂੰ, ਭੁੱਖ ਬਹੁਤ ਮਾਰ ਦਿੰਦਾ ਕਬੂਤਰ ਦੀ ਇਹ। ਤੇ ਨੰਬਰ 3 ਤੇ ਇਹ ਗਰਮੀ ਪੂਰੀ ਡਿਲੀਟ ਕਰ ਦਿੰਦਾ, ਕਿਉਂਕਿ ਕਬੂਤਰ ਨੂੰ ਨਾੜੀਆਂ ਸਾਫ਼ ਕਰ ਦਿੰਦਾ ਹੈ ਕਬੂਤਰ ਦੀਆਂ ਅੰਦਰੋਂ, ਜਦੋਂ ਆਪਾਂ ਕਬੂਤਰ ਨੂੰ ਦਿੰਦੇ ਆ ਇਹ। ਬਾਈ ਜੀ, ਇਹ ਜਿਹੜਾ ਆਲੂ ਬੁਖਾਰਾ, ਕਈ ਬੰਦੇ ਆਪੋ ਆਪਦੇ ਤਰੀਕੇ ਆ ਸਾਰਾ, ਕੋਈ ਕਿਵੇਂ ਲਾਉਂਦਾ, ਕੋਈ ਕਿਵੇਂ ਲਾਉਂਦਾ। ਮੈਂ ਆਪਦਾ, ਮੈਂ ਲਾਇਆ ਬਥੇਰਾ ਕਬੂਤਰਾਂ ਨੂੰ ਆਲੂ ਬੁਖਾਰਾ, ਮੈਨੂੰ ਪਤਾ। ਮੈਨੂੰ ਲੱਗਦਾ ਇਹ ਬਹੁਤ ਚਿਰ ਦਾ ਪਤਾ ਆਲੂ ਬੁਖਾਰਾ ਜਦੋਂ ਲਾਉਂਦੇ ਹੁੰਦੇ। ਤੇ ਤੁਹਾਨੂੰ ਦੱਸਦੇ ਆ ਵੀ ਕਈ ਆਲੂ ਬੁਖਾਰੇ ਨੂੰ ਲਾ ਦਿੰਦੇ ਆ ਬਾਈ, ਜਿੱਦਣੇ ਗੇੜੇ ਹੁੰਦੇ ਆ, ਜਿੱਦਣੇ ਜਿਵੇਂ ਕੱਲ੍ਹ ਨੂੰ ਕਬੂਤਰ ਛੱਡਣਾ, ਅੱਜ ਤੜਕੇ ਲਾ ਦਿੰਦੇ ਆ। ਲਾ ਦਿੰਦੇ ਆ ਉਹ 6-7 ਵਜੇ ਕਬੂਤਰ ਨੂੰ ਲਾ ਦਿੰਦੇ ਆ ਸਵੇਰੇ। ਉਦੋਂ ਬਾਅਦ ਲਾਈਕ 5 ਵਜੇ ਵੀ ਲਾ ਦਿੰਦੇ ਆ, ਕਈ 4 ਵਜੇ ਲਾ ਦਿੰਦੇ ਆ। ਉਦੋਂ ਬਾਅਦ ਜਦੋਂ ਕਬੂਤਰ ਸਾਫ਼ ਹੋ ਗਿਆ, ਉਦੋਂ ਬਾਅਦ ਫਿਰ ਉਹਨੂੰ ਬਦਾਮ ਦੇ ਦਿੰਦੇ ਆ, ਜਾਂ ਕਬੂਤਰ ਨੂੰ ਬਦਾਮ ਦੇ ਕੇ ਉਦੋਂ ਬਾਅਦ ਫਿਰ ਜਿਵੇਂ ਵੀ ਤੁਹਾਡਾ ਪ੍ਰੋਸੀਜਰ ਆ, ਜਾਂ ਦੋ ਬਦਾਮ ਜਾਂ ਤਿੰਨ, ਜਿੰਨੇ ਵੀ ਤੁਸੀਂ ਦਿੰਦੇ ਹੋ। ਮੈਂ ਨਹੀਂ ਕਹਿੰਦਾ ਇੱਕ ਦਿਆ ਕਰੋ, ਦੋ ਦਿਆ ਕਰੋ, ਪੰਜ ਦਿਆ ਕਰੋ, 10, ਜਿੰਨੇ ਵੀ, ਜਿਵੇਂ ਉਹਦੇ ਨਾਲ ਆਪਣਾ ਨਹੀਂ ਹੈਗਾ ਤਅੱਲੁਕਾਤ, ਜਿਵੇਂ ਤੁਸੀਂ ਛੱਡਣਾ ਕਬੂਤਰ ਉਵੇਂ ਛੱਡਿਓ। ਗੱਲ ਤਾਂ ਆਪਾਂ ਸਿਰਫ ਅੱਜ ਆਲੂ ਬੁਖਾਰੇ ਦੀ ਕਰਨੀ ਆ।
ਵੀ ਕਈ ਉਵੇਂ ਦੇ ਦਿੰਦੇ ਆ, ਉਦੋਂ ਬਾਅਦ ਬਦਾਮ ਦੇ ਦਿੰਦੇ ਆ ਤੇ ਉਦੋਂ ਬਾਅਦ ਕਬੂਤਰ ਨੂੰ ਸਾਂਭ ਕੇ ਤੇ ਕਬੂਤਰ ਨੂੰ ਬਾਜੀ ਛੱਡਦੇ ਆ। ਤੇ ਕਈ ਦਿੰਦੇ ਆ ਕਬੂਤਰ ਨੂੰ ਲੋਕ ਆਲੂ ਬੁਖਾਰਾ ਬਾਈ ਇਹ ਰਾਤ ਨੂੰ, ਜਿਵੇਂ ਰਾਤ ਕੱਲ੍ਹ ਨੂੰ ਬਾਜੀ ਛੱਡਣਾ, ਅੱਜ ਰਾਤ ਨੂੰ ਦਿੰਦੇ ਆ 12 ਵਜੇ ਇਹ। ਤੇ ਇਹ ਪੂਰਾ ਆਲੂ ਬੁਖਾਰਾ ਇੱਕ ਭਿਉਂ ਦਿੰਦੇ ਆ ਗਲਾਸ ਦੇ ਵਿੱਚ, ਜਿਵੇਂ 5-6 ਘੰਟੇ ਪਹਿਲਾਂ ਭਿਉਂਤਾ ਹੋਵੇ ਤੇ ਉਹਨੂੰ ਮਲ ਕੇ ਪੂਰਾ ਪੁਣ ਕੇ, ਹੈ ਨਾ, ਇੱਕ ਰਾਤ ਨੂੰ ਕਬੂਤਰ ਨੂੰ ਦੇ ਦਿੰਦੇ ਆ ਇਹ ਤਕਰੀਬਨ ਕਈ ਕਈ ਬੰਦੇ ਆ 12 ਕੁ ਵਜੇ ਆਲੂ ਬੁਖਾਰਾ। ਤੇ ਕਈ ਮੈਂ ਸੁਣਿਆ ਕਈ ਬੰਦੇ ਇਹਨੂੰ ਬਾਈ ਜੀ ਦਿੰਦੇ ਆ ਕਬੂਤਰ ਨੂੰ, ਜਿਵੇਂ ਇਸੇ ਲੋਟ ਹੀ ਭਿਉਂ ਕੇ ਰੱਖਦੇ ਆ, ਤੇ ਕਈ 4 ਕੁ ਵਜੇ ਵੀ ਲਾ ਦਿੰਦੇ ਆ, ਠੀਕ ਹੈ ਨਾ। ਤੇ ਕਈ ਇਹ ਵੀ 4 ਕੁ ਵਜੇ ਇੱਕ ਨਲਕੀ ਦੇ ਦਿੰਦੇ ਆ ਸਵੇਰੇ, ਜਿਵੇਂ ਅੱਜ, ਜਿਵੇਂ ਕੱਲ੍ਹ ਨੂੰ ਛੱਡਣਾ, ਅੱਜ ਰਾਤ ਵਾਲੀ ਤੜਕੇ 4 ਕੁ ਵਜੇ ਇੱਕ ਨਲਕੀ ਲਾ ਦਿੰਦੇ ਆ। ਤੇ ਕਈ ਬੰਦੇ ਲਾ ਦਿੰਦੇ ਆ ਆਲੂ ਬੁਖਾਰੇ ਨੂੰ ਬਾਈ ਜੀ ਇਹ 1 ਕੁ ਵਜੇ ਦਿਨੇ, ਜਿਵੇਂ ਕੱਲ੍ਹ ਨੂੰ ਬਾਜੀ ਛੱਡਣਾ ਜਾਂ 1 ਤੋਂ 3-4 ਵਜੇ ਦੇ ਵਿਚਾਲੇ ਆਲੂ ਬੁਖਾਰੇ ਦੀ ਨਲਕੀ ਲਾ ਦਿੰਦੇ ਆ। ਪਰ ਜਿੱਥੋਂ ਤੱਕ ਬਾਈ ਜੀ ਮੇਰਾ ਆਪਦਾ ਇਹਦਾ ਤਜਰਬਾ ਆਲੂ ਬੁਖਾਰੇ ਦਾ, ਵੀ ਆਲੂ ਬੁਖਾਰਾ ਕਿਵੇਂ ਲਾਉਣਾ ਤੇ ਕਦੋਂ ਲਾਉਣਾ, ਅੱਜ ਆਪਾਂ ਤੁਹਾਨੂੰ ਉਹ ਥੋੜ੍ਹਾ ਜਿਹਾ ਦੱਸਦੇ ਹਾਂ। ਆਲੂ ਬੁਖਾਰਾ ਜਿਹੜਾ ਬਾਈ ਜੀ, ਪਹਿਲਾਂ ਤਾਂ ਉਹ ਨਾ ਪੂਰਾ ਟਰਾਈ ਕਰਿਓ ਵੀ ਪੂਰਾ ਵਧੀਆ ਆਲੂ ਬੁਖਾਰਾ ਹੋਵੇ। ਜਿੰਨਾ ਕਾਲੇ ਰੰਗ ਦਾ ਹੋਊਗਾ ਉਨਾ ਹੀ ਪੁਰਾਣਾ ਹੁੰਦਾ, ਉਨਾ ਹੀ ਬਾਹਲਾ ਵਧੀਆ ਹੁੰਦਾ ਉਹ। ਜਿੰਨਾ ਉਹਨੇ ਗਰਮੀ ਵੀ ਡਿਲੀਟ ਕਰ ਦੇਣੀ ਆ, ਭੁੱਖ ਵੀ ਮਾਰ ਦੇਣੀ ਆ ਕਬੂਤਰ ਦੀ, ਠੀਕ ਆ। ਉਹਦੀਆਂ ਆਂਤੜੀਆਂ ਵੀ ਸਾਫ਼ ਕਰ ਦੇਣੀਆਂ ਨੇ, ਲੀਵਰ ਨੂੰ ਉਹਨੇ ਤਾਕਤ ਦੇਣੀ ਆ ਆਲੂ ਬੁਖਾਰੇ ਨੇ। ਪਰ ਦੇਣਾ ਕਿਵੇਂ ਆ ਇਹ, ਉਹ ਵੀ ਤੁਹਾਨੂੰ ਦੱਸ ਦਿੰਦੇ ਆਪਾਂ। ਜਿਵੇਂ ਆਪਾਂ ਹੁਣ ਫਰਜ਼ ਕਰ ਲਓ ਬਈ ਕੱਲ੍ਹ ਨੂੰ ਕਬੂਤਰ ਬਾਜੀ ਛੱਡਣਾ, ਕੱਲ੍ਹ ਨੂੰ ਬਾਜੀ ਛੱਡਣਾ, ਅੱਜ ਸਵੇਰੇ ਉਹਨੂੰ ਕਬੂਤਰ ਨੂੰ ਕੀ ਕਰਨਾ ਤੁਸੀਂ 7-8 ਵਜੇ, ਜਿਵੇਂ ਵੀ ਤੁਸੀਂ ਸਾਂਭਦੇ ਹੋ ਉਵੇਂ ਸਾਂਭਣਾ ਕਬੂਤਰ ਨੂੰ, ਸਾਰਾ ਕੁਝ ਤੁਸੀਂ ਆਪਦੇ, ਪਰ ਅਜੇ ਆਲੂ ਬੁਖਾਰਾ ਕੁਛ ਨਹੀਂ ਕਰਨਾ, ਕੁਛ ਨਹੀਂ ਦੇਣਾ। ਆਲੂ ਬੁਖਾਰਾ ਸਵੇਰੇ ਭਿਉਂ ਕੇ ਰੱਖ ਦੇਣਾ ਜਾਂ 9-10 ਵਜੇ ਆਲੂ ਬੁਖਾਰਾ ਭਿਉਂ ਦੇਣਾ। ਆਲੂ ਬੁਖਾਰਾ, ਇੱਕ ਹੋਰ ਗੱਲ ਦਾ ਧਿਆਨ ਰੱਖਣਾ ਬਾਈ, ਇਕੱਲਾ ਆਲੂ ਬੁਖਾਰਾ ਨਹੀਂ ਭਿਉਣਾ। ਆਲੂ ਬੁਖਾਰੇ ਦੇ ਵਿੱਚ ਤੁਹਾਨੂੰ ਦੱਸਦਾ ਹੋਰ ਕੀ ਚੀਜ਼ਾਂ ਪਾਉਣੀਆਂ। ਥੋੜ੍ਹੇ ਜਿਹੇ ਇੰਨੇ ਕੁ ਗੁਲਾਬ ਦੀਆਂ ਪੱਤੀਆਂ ਪਾ ਦੇਣੀਆਂ, ਗੁਲਾਬ ਦੇ ਫੁੱਲ ਪਾ ਦੇਣੇ ਆ। ਮਾੜੀ ਜਿਹੀ ਜਿਵੇਂ ਹੁੰਦੀ ਆ ਉਹ ਤੇ ਦੋ ਤਿੰਨ ਚਾਰ ਡੱਕੇ ਇੱਕ ਗਲਾਸ ਦੇ ਵਿੱਚ ਭਿਉਣੇ ਤੁਸੀਂ, ਚਾਰ ਕੁ ਡੱਕੇ ਉਹਦੇ ਮੁਲੱਠੀ ਦੇ ਕੁੱਟ ਦੇਣੇ ਆ। ਕੁੱਟ ਕੇ ਮਤਲਬ ਉਹ ਪਾਊਡਰ ਨਹੀਂ ਬਣਾਉਣਾ ਉਹਦਾ, ਊਈਂ ਉਹ ਥੋੜ੍ਹੇ ਅੱਧ ਐਡ ਜਿਹੇ ਕਰਕੇ ਤਿੰਨ ਚਾਰ ਡੱਕੇ ਉਹ ਪਾਉਣੇ ਆ। ਇੱਕ ਮੋਟਾ ਚੁਟਕਾ ਗੁਲਾਬ ਦੇ ਫੁੱਲਾਂ ਦਾ ਪਾਉਣਾ, ਇੱਕ ਉਹ ਤਿੰਨ ਚਾਰ ਡੱਕੇ ਕੁੱਟ ਕੇ ਉਹ ਪਾਉਣੇ ਇੱਕ ਗਲਾਸ ਦੇ ਵਿੱਚ। ਇੱਕ ਤੁਸੀਂ ਪਾਉਣੀ ਆ ਉਹਦੇ 'ਚ, ਜਿਵੇਂ ਆਪਾਂ ਕਹਿ ਦਈਏ ਵੀ ਮਤਲਬ ਆਪਾਂ ਕਹਿ ਦਈਏ ਵੀ ਦੋ ਕੁ ਕਣਕ ਦੇ ਦਾਣੇ ਜਿੰਨੀ ਉਹਦੇ 'ਚ ਰਸੌਂਤ ਪਾਉਣੀ ਆ ਤੁਸੀਂ ਪਾਣੀ ਦੇ ਵਿੱਚ। ਤੇ ਆਲੂ ਬੁਖਾਰਾ ਜਿਹੜਾ, ਆਲੂ ਬੁਖਾਰਾ ਤੁਸੀਂ ਕਾਲੇ ਰੰਗ ਦਾ ਜੇ ਹੋਵੇ ਤਾਂ ਬਾਹਲਾ ਵਧੀਆ। ਆਲੂ ਬੁਖਾਰਾ ਲੈ ਕੇ ਉਹਦੇ ਵਿੱਚ ਇੱਕ ਭਿਉਂ ਦੇਣਾ, ਪਰ ਉਹ ਆਲੂ ਬੁਖਾਰਾ ਜਿਹੜਾ ਨਾ ਬਾਈ ਜੀ, ਸਾਰਾ ਨਹੀਂ ਪਾਉਣਾ ਤੇ ਥੋੜ੍ਹਾ ਜਿਹਾ ਅੱਧੇ ਕੁ ਸਾਈਡ ਤੋਂ ਉਹਦੇ ਉਹ ਲਾਹ ਕੇ ਉਹ ਬਾਕੀ ਸਣੇ ਹਿੜਕ ਉਹਨੂੰ ਉਹਦੇ 'ਚ ਗਲਾਸ 'ਚ ਛੱਡ ਦੇਣਾ, ਉਹਨੂੰ ਪਿਆ ਰਹਿਣ ਦੇਣਾ 5, 6, 7 ਘੰਟੇ। ਉਦੋਂ ਬਾਅਦ ਕੀ ਕਰਨਾ? ਉਦੋਂ ਬਾਅਦ ਸ਼ਾਮ ਨੂੰ ਜਦੋਂ ਉਹਨੂੰ ਲਾਉਣਾ, ਲਾਉਣਾ ਬਾਈ ਜੀ ਇਹ ਤੁਸੀਂ 8 ਕੁ ਵਜੇ ਦੇ ਨਾਲ ਲਾਉਣਾ ਸ਼ਾਮ ਨੂੰ ਕਬੂਤਰ ਨੂੰ 8 ਕੁ ਵਜੇ। ਤੇ ਉਹ ਜਿਹੜਾ ਹੈਗਾ ਗਲਾਸ ਦੇ ਵਿੱਚ ਉਹਨੂੰ ਸਾਰਾ ਐਸ ਲੋਟ ਮਲ ਲੈਣਾ ਪੂਰਾ, ਠੀਕ ਆ। ਪਾਣੀ ਉਹਨੂੰ ਐਨ ਕਰਕੇ ਮਿਕਸ ਕਰਕੇ ਸਾਰਾ ਵਧੀਆ ਕਰਕੇ ਤੇ ਉਹ ਉਦੋਂ ਬਾਅਦ ਪੁਣ ਲੈਣਾ। ਪੁਣ ਕੇ ਉਹਨੂੰ ਕਬੂਤਰ ਨੂੰ ਤੇ ਉਹਨੂੰ ਪਾਣੀ ਨੂੰ ਪੁਣ ਕੇ ਤੇ ਤੁਸੀਂ 20 ਕੁ ml ਪੁਣ ਕੇ ਸ਼ਾਮ ਨੂੰ, ਹੈ ਨਾ, 8 ਕੁ ਵਜੇ ਕਬੂਤਰ ਨੂੰ ਉਹ ਦੇਣਾ, 20 ਕੁ ml ਸ਼ਾਮ ਨੂੰ 8 ਵਜੇ। ਤੇ ਜਿਹੜਾ ਮੇਰਾ ਤਰੀਕਾ, ਮੈਂ ਐਵੇਂ ਦੇਣਾ ਵੀ ਮੈਂ ਇਕੱਲਾ ਕਦੇ ਆਲੂ ਬੁਖਾਰਾ ਨਹੀਂ ਦਿੱਤਾ। ਆਲੂ ਬੁਖਾਰੇ ਦੇ ਵਿੱਚ ਗੁਲਾਬ ਦੇ ਫੁੱਲ, ਮਲੱਠੀ, ਥੋੜ੍ਹੀ ਜਿਹੀ ਰਸੌਂਤ, ਠੀਕ ਹੈ ਨਾ, ਇਹ ਚੀਜ਼ਾਂ ਪਾ ਕੇ ਜਾਂ ਦੋ ਕੁ ਦਾਣੇ ਸੌਂਫ ਦੇ ਵਿੱਚ ਪਾ ਕੇ ਇਹ ਭਿਉਂ ਦੇਣੇ ਆ 6-7 ਘੰਟੇ। ਭਿਉਂ ਕੇ ਉਦੋਂ ਬਾਅਦ ਰਾਤ ਨੂੰ 8 ਵਜੇ ਕਬੂਤਰ ਨੂੰ ਆਲੂ ਬੁਖਾਰਾ ਦੇ ਦੇਣਾ। ਉਦੋਂ ਬਾਅਦ ਜਿਵੇਂ 8 ਵਜੇ ਰਾਤ ਨੂੰ ਆਲੂ ਬੁਖਾਰਾ ਦੇ ਕੇ ਉਦੋਂ ਬਾਅਦ ਜਿਵੇਂ ਰਾਤ ਵਾਲਾ ਪ੍ਰੋਸੀਜਰ ਤੁਹਾਨੂੰ ਦੱਸਿਆ ਹੋਇਆ ਉਵੇਂ ਕਰਨਾ। 2:30-3 ਵਜੇ ਪਾਣੀ ਲਾਉਣਾ ਜਿਹੜਾ, ਉਹ ਤਾਂ ਲਾਉਣਾ ਹੀ ਲਾਉਣਾ ਪਾਣੀ, ਠੀਕ ਆ। ਤੇ ਦੂਜੇ ਦਿਨ ਕਬੂਤਰ ਨੂੰ ਆਪਾਂ ਬਾਜੀ ਛੱਡ ਦੇਣਾ ਤੇ ਵਧੀਆ ਬਾਈ ਉੱਡੂਗਾ ਕਬੂਤਰ। ਮੈਨੂੰ ਤਾਂ ਜਾਣੀ ਮੇਰਾ ਤਾਂ ਇਹੀ ਤਜਰਬਾ ਕਹਿੰਦਾ। ਤੇ ਬਾਕੀ ਮੈਂ ਐਵੇਂ ਨਹੀਂ ਕਹਿੰਦਾ ਵੀ ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗੂ ਤੇ ਉਵੇਂ ਸਾਰੇ ਕਰਿਓ ਵੀ ਇਹ ਬੈਸਟ ਤਰੀਕਾ। ਇਕੱਲਾ ਕਦੇ ਨਾ ਲਾਓ, ਵੀ ਉਹਦੇ 'ਚ ਮਿਕਸ ਕਰ ਲਓ ਕੁਛ ਨਾ ਕੁਛ ਤੇ ਉਨਾ ਹੀ ਉਹ ਵੱਧ ਸਟਰੋਂਗ ਪਾਵਰਫੁੱਲ ਬਣ ਜਾਂਦਾ। ਮਲੱਠੀ ਆ, ਫਿਰ ਮਲੱਠੀ ਨੇ ਉਡਾਉਣਾ ਕਬੂਤਰ ਨੂੰ, ਆਲੂ ਬੁਖਾਰੇ ਨੇ ਭੁੱਖ ਨਹੀਂ ਲੱਗਣ ਦੇਣੀ, ਅੰਦਰੋਂ ਉਹਦਾ ਸਾਫ਼ ਹੋਣਾ ਸਾਰਾ ਕੁਛ, ਠੀਕ ਆ। ਤੇ ਆਲੂ ਬੁਖਾਰੇ ਨੇ ਭੁੱਖ ਨਹੀਂ, ਮਲੱਠੀ ਨੇ ਉਹਨੂੰ ਤੇਹ ਨਹੀਂ ਲੱਗਣ ਦੇਣੀ, ਠੀਕ ਹੈ ਨਾ। ਤੇ ਗੁਲਾਬ ਦੇ ਫੁੱਲਾਂ ਨੇ ਉਹਨੂੰ ਸਮੈਲ ਵਧੀਆ ਦੇਣੀ ਹੈ ਕਬੂਤਰ ਨੂੰ। ਫਿਰ ਜਿਉਂ ਜਿਉਂ ਉੱਧਰੋਂ ਹਵਾ ਦਾ ਬੁੱਲਾ ਆਊਗਾ ਜਾਂ ਹਵਾ ਆਊਗੀ ਗਰਮੀ, ਉਹਨੂੰ ਕਬੂਤਰ ਨੂੰ ਠੰਡ ਨੂੰ ਜਾਣਾ ਉਹਨੇ, ਉੱਤੇ ਨਹੀਂ ਉੱਤੇ ਨੂੰ ਜਾਈ ਜਾਣਾ, ਉੱਤੇ ਜਾਊਗਾ। ਫਿਰ ਉਹ ਐਂ ਨਹੀਂ ਵੀ ਕੰਧਾਂ 'ਚ ਵੱਜਦਾ ਫਿਰੂ ਕਬੂਤਰ ਤੁਹਾਡਾ, ਬਹੁਤ ਵਧੀਆ ਪਰਫੋਰਮੈਂਸ ਦੇਊਗਾ। ਐਵੇਂ ਕਰਕੇ ਤੁਸੀਂ ਕਬੂਤਰ ਨੂੰ ਛੱਡ ਕੇ ਦੇਖ ਲਿਓ। ਬਾਕੀ ਬਾਈ ਜਿੰਨੀਆਂ ਵੀ, ਇੱਕ ਬਾਈ ਦਾ ਅੱਜ ਕਮੈਂਟ ਆਇਆ ਸੀ, ਕਹਿੰਦਾ ਬਾਈ ਜੀ ਜੇ ਇਹ ਗੇਮ ਨਹੀਂ ਹੈਗੀ ਅਸਲੀ, ਫਿਰ ਤੂੰ ਦੱਸੀ ਕਾਹਤੇ ਸਾਨੂੰ ਜਾਂ ਹੋਰ ਆ। ਇਹ ਬਾਈ ਜੀ ਤੁਹਾਨੂੰ ਇੱਕ ਹੋਰ ਮੈਂ ਛੋਟੀ ਜਿਹੀ ਗੱਲ ਦੱਸਦਾ। ਜਦੋਂ ਆਪਣੇ ਕੋਈ ਵੀ ਜਿਵੇਂ ਫਰਜ਼ ਕਰ ਲਓ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਸਾਨੂੰ ਮੈਥ ਵਾਲਾ ਟੀਚਰ ਸੀਗਾ ਜਿਹੜਾ, ਉਹਨੇ ਸਾਨੂੰ ਇੱਕ ਐਗਜ਼ਾਮਪਲ ਬੋਰਡ ਦੇ ਉੱਤੇ ਮਤਲਬ ਅਲਜਬਰੇ ਦੀ ਕੱਢ ਕੇ ਦਿਖਾਉਂਦਾ ਸੀਗਾ ਵੀ ਆਹ ਫਾਰਮੂਲਾ, ਆਹ ਫਾਰਮੂਲਾ, ਐ ਸਵਾਲ ਇਹ ਨਿਕਲਣਾ। ਉਸ ਤੋਂ ਬਾਅਦ ਸਾਨੂੰ ਜਦੋਂ ਸਾਨੂੰ ਕੁਐਸਚਨ ਪਾਉਂਦਾ ਸੀ, ਉਹ ਸਾਨੂੰ ਉਹੀ ਸੇਮ ਉਹੀ ਉਦਾਹਰਨ ਵਾਲਾ ਨਹੀਂ ਸੀ ਪਾਉਂਦਾ। ਉਹ ਕੁਐਸਚਨ ਤਾਂ ਹੋਰ ਹੁੰਦਾ ਸੀਗਾ, ਰਕਮਾਂ ਬਦਲੀਆਂ ਪਈਆਂ ਹੁੰਦੀਆਂ ਸੀਗੀਆਂ, ਹੈ ਨਾ, ਪਰ ਫਾਰਮੂਲਾ ਲਾਉਣਾ ਹੁੰਦਾ ਸੀ ਅਸੀਂ। ਜਿਹੜੀ ਆਪਾਂ ਤੁਹਾਨੂੰ ਸਾਰੀਆਂ, ਤੁਹਾਨੂੰ ਤਕਰੀਬਨ A to Z ਤੋਂ ਲਾ ਕੇ ਸਾਰੀ ਗੇਮ ਦੱਸਤੀ। ਹੁਣ ਫਾਰਮੂਲਾ ਤੁਸੀਂ ਆਪਦੇ ਹਿਸਾਬ ਨਾਲ ਲਾਉਣਾ ਤੇ ਫਾਰਮੂਲਾ ਉਹੀ ਆ, ਠੀਕ ਹੈ ਨਾ, ਸਿਰਫ ਸਮਝ ਲਓ ਵੀ ਰਕਮਾਂ ਬਦਲੀਆਂ ਹੋਈਆਂ ਨੇ ਉਹਦੇ ਵਿੱਚ, ਠੀਕ ਹੈ ਨਾ। ਰਕਮਾਂ ਬਦਲੀਆਂ ਕਿਵੇਂ ਵੀ ਪਹਿਲਾਂ ਹੋ ਸਕਦਾ ਤੁਸੀਂ ਕਿਤੇ ਠੰਡਾ ਦਿਨ ਹੋਵੇ, ਦਿਨ ਦੇ ਹਿਸਾਬ ਨਾਲ ਦਿਨ ਤੱਤਾ ਠੰਡਾ ਜਿਵੇਂ ਹੈਗਾ, ਜਿਵੇਂ ਜਿਵੇਂ ਹੈ ਨਾ ਗਰਮ ਹੁੰਦਾ ਜਿਵੇਂ ਦਿਨ, ਜਾਂ ਠੰਡਾ ਹੈਗਾ ਜਾਂ ਤੱਤਾ ਲੱਗਿਆ ਹੋਇਆ ਗਰਮ ਆ, ਉਹਦੇ ਹਿਸਾਬ ਨਾਲ ਹੁਣ ਜਾਣੀ ਸਿਰਫ ਰਕਮਾਂ ਹੀ ਚੇਂਜ ਹੋਈਆਂ, ਫਾਰਮੂਲਾ ਉਹੀ ਆ। ਕੋਈ ਗੇਮ ਐ ਨਹੀਂ ਮੈਂ ਕਹਿੰਦਾ ਵੀ ਉਹ ਗੇਮ ਗਲਤ ਆ ਜਾਂ ਹੋਰ ਆ, ਠੀਕ ਆ ਨਾ। ਮੇਰਾ ਜਿਹੜਾ ਤਜਰਬਾ ਬਾਈ, ਮੈਂ ਤਾਂ ਆਪ ਦੱਸਤਾ, ਆਪਾਂ ਕਿਹੜਾ ਕਦੇ ਕਿਸੇ ਤੋਂ ਕੁਛ ਕੋਈ ਝਾਕ ਕਰੀ ਆ ਜਾਂ ਕੋਈ ਪੈਸਾ ਲੈਣਾ ਜਾਂ ਹੋਰ, ਠੀਕ ਆ ਨਾ। ਤੇ ਉਹ ਗੇਮ ਪੂਰੀ ਵਧੀਆ ਇਹ, ਛੱਡ ਕੇ ਦੇਖ ਲਿਓ ਤੁਹਾਨੂੰ, ਜਦੋਂ ਤੁਸੀਂ ਛੱਡੇ ਕਬੂਤਰ, ਤੁਹਾਨੂੰ ਆਪੇ ਹੀ ਪਤਾ ਲੱਗ ਜੂਗਾ। ਹਾਂ, ਜੇ ਤੁਸੀਂ ਹੁਣ ਛੱਡਣ ਵੇਲੇ ਹੀ ਜਾਂ ਤੁਹਾਡਾ ਕਬੂਤਰ ਪਹਿਲਾਂ ਹੀ ਨਹੀਂ ਸੈੱਟ, ਪਹਿਲਾਂ ਹੀ ਬਿਮਾਰ ਆ ਕਬੂਤਰ ਤਾਂ, ਤੇ ਤੁਹਾਨੂੰ ਸੋਕੇ ਦਾ ਹੀ ਨਹੀਂ ਪਤਾ ਵੀ ਉਹਨੂੰ ਕਬੂਤਰ ਨੂੰ ਸੋਕਾ ਲੱਗਿਆ ਹੋਇਆ, ਕਿਹੜੀ ਦਵਾਈ ਦੇਣੀ ਆ, ਕਦੋਂ ਕੀ ਕਰਨਾ, ਤੇ ਫੇਰ ਤਾਂ ਹੁਣ ਫੇਰ ਗੇਮ ਵੀ ਕੀ ਕਰੂ ਉੱਥੇ, ਫੇਰ ਤਾਂ ਕਬੂਤਰ ਨੇ ਕਾਹਦੀ ਪਰਫਾਰਮੈਂਸ ਦੇਣੀ ਆ, ਠੀਕ ਆ ਨਾ। ਪਰ ਜਿਹੜੀ ਗੇਮ ਤੁਹਾਨੂੰ ਦੱਸੀ ਆ, 100% ਪੂਰੀ ਸਹੀ ਗੇਮ ਆ। ਸਿਰਫ ਇਹ ਫਾਰਮੂਲਾ ਇਹੀ ਲੱਗਦਾ, ਰਕਮਾਂ ਚੇਂਜ ਹੋਣੀਆਂ ਨੇ ਉੱਥੇ। ਉੱਥੇ ਆਪਦਾ ਹੁਣ ਦਿਮਾਗ ਯੂਜ਼ ਕਰ ਲਿਓ ਵੀ ਕਦੋਂ ਲਾਉਣੀ ਆ, ਕਿੰਨੀ ਕੁ ਮਿਕਦਾਰ ਨਾਲ ਲਾਉਣੀ ਆ, ਕਿਹੜੀ ਚੀਜ਼ ਲਾਉਣੀ ਆ, ਕਦੋਂ ਕੀ ਕਰੂਗੀ ਇਹ ਸਾਰਾ ਕੁਛ। ਤੇ ਆਹੀ ਇਹ ਗੇਮ ਆ, ਤੇ ਹੋਰ ਕੋਈ ਐਡੀ ਵੱਡਾ ਇਹ 'ਚ ਕੋਈ ਡੈਣ ਦਾ ਮੰਤਰ ਨਹੀਂ ਹੈਗਾ, ਠੀਕ ਆ ਨਾ। ਤੇ ਇਵੇਂ ਕਰਕੇ ਛੱਡਣੇ ਆ ਕਬੂਤਰ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you ਬਾਈ ਜੀ। ਇਹ ਵੀਡੀਓ ਨੂੰ ਵੀ ਧਿਆਨ ਨਾਲ ਦੇਖਿਓ, ਸਾਰੀ ਦੇਖਿਆ ਕਰੋ ਵੀਡੀਓ। ਕਈ ਬਾਈ ਮੈਨੂੰ ਹੁਣ ਪੁੱਛਣ ਲੱਗ ਜਾਂਦੇ ਆ ਵੀ ਉਹ ਬਾਈ ਉਹ ਫਲਾਣਾ ਤੇ ਉਹ ਚੀਜ਼ ਕਿਵੇਂ, ਉਹ ਧਮਕੜੀ ਚੀਜ਼ ਕਿਵੇਂ। ਸਾਰੀਆਂ ਵੀਡੀਓ ਦੇ ਵਿੱਚ A to Z ਤੋਂ ਲੈ ਕੇ ਬਾਈ ਜੀ ਗੇਮ ਸਾਰੀ ਕਲੀਅਰ ਕਰੀ ਹੋਈ ਆ। ਸਾਰੀਆਂ ਵੀਡੀਓ ਦੇਖਿਆ ਕਰੋ, ਤੁਹਾਨੂੰ ਸਾਰਾ ਆਟੋਮੈਟਿਕਲੀ ਆਪ ਹੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ ਪੈਣੀ। ਜਦੋਂ ਤੁਸੀਂ ਮਾੜਾ ਜਿਹਾ ਨੇੜੇ ਹੋ ਜਾਣਾ ਨਾ ਗੇਮ ਦੇ, ਫਿਰ ਤਾਂ ਤੁਹਾਡਾ ਆਪ ਹੀ ਦਿਮਾਗ ਕੰਮ ਕਰਨ ਲੱਗ ਜਾਂਦਾ ਵੀ ਹੁਣ ਕਿਵੇਂ ਕਰੀਏ, ਹੁਣ ਕਿਵੇਂ, ਅੱਜ ਕਿਵੇਂ ਕਬੂਤਰ ਨੇ ਕਰਿਆ, ਹੁਣ ਇਹਨੂੰ ਕਿਵੇਂ ਕਰਨਾ। ਤੇ ਘਬਰਾਉਣ ਦੀ ਨਹੀਂ ਕੋਈ ਲੋੜ, ਐਡੀ ਨਹੀਂ, ਜਿੱਡਾ ਹਊਆ ਬਣਾਇਆ ਹੋਇਆ, ਐਡੀ ਗੱਲ ਨਹੀਂ ਹੈਗੀ ਇਹ। ਇਹ ਤਾਂ ਬਾਹਲੇ ਵਧੀਆ ਕਬੂਤਰ ਹੁੰਦੇ ਆ, ਤਾਂ ਆਪ ਹੀ ਉੱਡ ਜਾਂਦੇ ਹੁੰਦੇ ਆ ਕਬੂਤਰ। ਇਹ ਤਾਂ ਬਸ ਮਾੜਾ ਜਿਹਾ ਟੁੱਲਾ ਜਿਹਾ ਹੀ ਚਾਹੀਦਾ ਹੁੰਦਾ ਇਹਨਾਂ ਨੂੰ, ਠੀਕ ਹੈ ਨਾ। ਛੱਡਣ ਵਾਲੇ ਦਾ ਮਾੜਾ ਜਿਹਾ ਦਿਮਾਗ ਠੀਕ ਹੋਵੇ ਤੇ ਇਹਨਾਂ ਨੇ ਜਦੇ ਉੱਡਣ ਲੱਗ ਜਾਣਾ ਹੁੰਦਾ ਕਬੂਤਰਾਂ ਨੇ। ਬਾਕੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਬਾਈ ਜੀ, thank you ਤੁਹਾਡਾ। ਤੇ ਆਪਣੇ।